ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਰਾਤ ਚੌਦਾਂ ਅਪ੍ਰੈਲ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ 'ਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲੱਗ ਸਕਦੇ ਕਿਸਾਨ ਵੀਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੋ। ਚੱਲ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੋਂ ਹੀ ਸ਼ਾਮਾਂ ਦੀਆਂ ਪੰਜਾਬ ਦੇ ਸਾਢੇ ਛੇ ਵਜੇ ਦੀਆਂ ਲਾਈਵ ਸੈਟ ਤੁਸੀਂ ਤੋਂ ਆਪਣੇ ਪੰਜਾਬ ਦੇ ਸਾਰੇ ਭਾਗਾਂ ਵਿੱਚ ਨੂੰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਕਿਸੇ ਵੀ ਇਲਾਕੇ ਵਿੱਚ ਕੋਈ ਵੀ ਆਪ ਨੂੰ ਕੋਈ ਵੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪੰਜਾਬ ਦੇ ਸਾਰੇ ਇਲਾਕੇ 'ਚ ਨੂੰ ਬੱਦਲਵਾਈ ਦੇਖਣ ਨੂੰ ਮਿਲੀ ਹੈ ਤੇ ਸਿਸਟਮ ਕ੍ਰਾਸ ਹੋ ਰਿਹਾ ਪੰਜਾਬ ਦੇ ਇਲਾਕੇ 'ਚ। ਬਾਕੀ ਤੁਸੀਂ ਦੇਖ ਸਕਦੇ ਹੋ, ਬਾਕੀ ਆਪਣੇ ਕਾਫੀ ਭਾਗਾਂ ਵਿੱਚ ਆਪਾਂ ਨੂੰ ਬੂੰਦਾਬਾਂਦੀ ਹੀ ਦੇਖਣ ਨੂੰ ਮਿਲੀ, ਕਿਣਮਣ ਹੀ ਦੇਖਣ ਨੂੰ ਮਿਲੀ, ਜ਼ਿਆਦਾ ਮੀਂਹ ਦੇ ਅਸਾਰ ਕੋਈ ਵੀ ਇਲਾਕੇ 'ਚ ਨਹੀਂ ਦੇਖਣ ਨੂੰ ਮਿਲੇ। ਬਾਕੀ ਆਪਣੇ ਥੋੜ੍ਹੇ ਜਿਹੇ ਅਸਾਰ ਆਪਣੇ ਮਾਝੇ ਤੇ ਦੁਆਬੇ ਦੇ ਭਾਗ 'ਚ ਬਣ ਸਕਦੇ, ਦੇਖ ਸਕਦੇ ਹੋ। ਇਹਨਾਂ ਵਿੱਚ ਸਿਸਟਮ ਥੋੜ੍ਹਾ ਜਿਹਾ ਤਕੜਾ ਹੈ, ਕਿਉਂਕਿ ਇਸ ਤਰ੍ਹਾਂ ਕੂਚ ਕਰੂਗਾ, ਜਿਸ ਕਾਰਨ ਮੈਂ ਥੋੜ੍ਹੇ ਜਿਹੇ ਇਹਨਾਂ ਵਿੱਚ ਭਾਗਾਂ ਵਿੱਚ ਮੀਂਹ ਦੇ ਅਸਾਰ ਜ਼ਿਆਦਾ ਬਣ ਸਕਦੇ ਨੇ ਅਤੇ ਬਾਕੀ ਇਲਾਕੇ ਜਦੋਂ ਬੂੰਦਾਬਾਂਦੀ ਹੀ ਦੇਖਣ ਨੂੰ ਮਿਲੂਗੀ, ਕਿਣਮਣ ਦੇਖਣ ਨੂੰ ਮਿਲੂਗੀ ਅਤੇ ਇਹ ਸਿਸਟਮ ਆਪਣੇ ਥੋੜ੍ਹੇ ਟਾਈਮ 'ਤੇ ਕ੍ਰੋਸ ਕਰ ਜੂਗਾ। ਤੁਸੀਂ ਹੁਣ ਅੱਠ ਵਜੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਥੋੜ੍ਹੇ ਬਹੁਤੇ ਮਾਲਵੇ ਦੇ ਭਾਗ ਹੋ ਗਏ ਤਾਂ ਆਪਣੇ ਮਾ ਦੁਆਬੇ ਦੇ ਭਾਗ ਹੋ ਗਏ, ਇਹਨਾਂ 'ਚ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਇਹ ਰੇਨਫੋਲ ਡਾਟਾ ਦੀ ਤਸਵੀਰ ਹਨ ਦੇਖ ਸਕਦੇ ਹੋ, ਇਹ ਢਾਈ ਵਜੇ ਦੀਆਂ ਰਾਤ ਦੀਆਂ ਹਨ ਅਤੇ ਟੁੱਟਵੀਂ ਬੱਦਲਵਾਈ ਆਉਣ ਜਾਣ ਲੱਗਿਆ ਰਹੂਗਾ। ਆਪਣੇ ਅੱਠ ਨੌ ਵਜੇ ਤੋਂ ਬਾਅਦ ਟੁੱਟਵੀਂ ਬੱਦਲਵਾਈ ਆਉਣ ਜਾਣ ਲੱਗਿਆ ਰਹੂਗਾ ਪੰਜਾਬ ਵਿੱਚ, ਤਾਂ ਆਪਣੇ ਹਲਕੇ ਫੁਲਕੇ ਮੀਂਹ ਦੇਖਣ ਨੂੰ ਮਿਲਦੇ ਰਹਿਣਗੇ। ਭਾਰੇ ਮੀਂਹ ਦੇ ਨਹੀਂ ਆਸਾਰ ਹਨ ਕਿਸੇ ਵੀ ਇਲਾਕੇ 'ਚ, ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ ਕੁਝ ਸਮੇਂ ਲਈ, ਦਸਾਂ ਵੀਹ ਮਿੰਟ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਦਾਂ ਦੇ ਇੱਕ ਨਵੀਂ ਨਵੀਂ ਵੀਡੀਓ ਦੇਖਣ ਲਈ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।